ਕਿ ਲੋਕਾਂ ਨੂੰ ਗੋਲੀਆਂ ਤੇ ਲਾਠੀਆਂ ਨਾਲ ਉੱਥੋਂ ਕੱਢਿਆ ਗਿਆ। ਜਿਹੜਾ ਅੰਨਦਾਤਾ, ਉਹ ਦੇਸ਼ ਧਰੋਹੀ ਨਹੀਂ ਹੋ ਸਕਦਾ, ਉਹ ਅੱਤਵਾਦੀ ਨਹੀਂ ਹੋ ਸਕਦਾ, ਦੇਸ਼ ਦੀ ਹਮੇਸ਼ਾ ਖੈਰ ਮੰਗੇਗਾ। ਬਿਲਕੁਲ, ਉਹਨਾਂ ਦਾ ਪੰਜਾਬੀਆਂ ਦੇ ਨਾਲ ਖੂਨ ਦਾ ਰਿਸ਼ਤਾ, ਗੋਲੀਆਂ ਚਲਾਉਣ ਦਾ, ਪੰਜਾਬੀਆਂ ਦਾ ਖੂਨ ਕੱਢਿਆ, ਦਿੱਲੀ ਦੇ ਵਿੱਚ ਜੋ ਜਲਾਲਤ ਕੀਤੀ, ਜਿੰਨੇ ਉੱਥੇ 750 ਤੋਂ ਕਰੀਬ ਪੰਜਾਬ ਦੇ ਕਿਸਾਨ ਉੱਥੇ ਸ਼ਹੀਦ ਹੋਏ, ਡੰਡਿਆਂ ਨਾਲ ਉਹਨਾਂ ਦਾ ਸਵਾਗਤ ਕੀਤਾ, ਲਾਠੀਆਂ ਮਾਰ ਕੇ ਦਿੱਲੀ ਚੋਂ ਭਜਾਇਆ। ਕਿੰਨੇ ਬੰਦਿਆਂ ਤੇ ਅੱਜ ਤੱਕ ਕੇਸ ਰਜਿਸਟਰ ਕੀਤੇ, ਕਿੰਨੇ ਬੰਦੇ ਲਾਲ ਕਿਲੇ ਵਾਲੇ ਜਿਹੜੇ ਸੀ ਉਹਨਾਂ ਤੇ ਝੂਠੇ ਮੁਕੱਦਮੇ ਬਣਾ ਕੇ ਅੰਦਰ ਦਿੱਤੇ। ਅੱਜ ਵੀ ਜੇ ਉਸ ਵੇਲੇ ਦੀਆਂ ਅਖਬਾਰਾਂ ਕੱਢ ਲਓ, ਚੈਨਲ ਕੱਢ ਲਓ, ਕਿੰਨਿਆਂ ਲੋਕਾਂ ਨੂੰ ਖੂਨ ਕੱਢਿਆ, ਟਰੈਕਟਰਾਂ ਦੇ ਉੱਤੋਂ ਬੱਚੇ ਮਰ ਗਏ। ਉਹਦੇ ਤੇ ਬੀਜੇਪੀ ਵਾਲਿਆਂ ਦਾ ਜਿਹੜਾ ਉੱਥੇ ਲਖੀਮਪੁਰ ਖੀਰੀ ਵਾਲਾ, ਉਹਨੇ ਬੱਚੇ ਕਿਸਾਨਾਂ ਦੇ ਉੱਤੇ ਆਪਣੀ ਗੱਡੀ ਚੜ੍ਹਾ ਦਿੱਤੀ। ਤੇ ਉਹ ਵਾਕਈ ਇਹਨਾਂ ਦਾ ਪੰਜਾਬ ਦੇ ਕਿਸਾਨਾਂ ਦਾ ਖੂਨ ਦਾ ਹੀ ਰਿਸ਼ਤਾ ਕਿ ਖੂਨ ਪੀਤਾ ਇਹਨਾਂ ਨੇ, ਇਸ ਕਰਕੇ ਇਹਨਾਂ ਦਾ ਖੂਨ ਦਾ ਰਿਸ਼ਤਾ।
ਰੰਧਾਵਾ ਸਾਹਿਬ, ਬਲਜਿੰਦਰ ਸਿੰਘ ਹਮਦਰਦ ਤੇ ਪਰਚਾ ਦਰਜ ਹੋ ਗਿਆ ਜਾਂ FIR ਹੋਈ।
ਮੇਰੀ ਗੱਲ ਸੁਣੋ, ਜਿਹੜੀ ਡੈਮੋਕ੍ਰੇਸੀ ਕਿੱਥੇ ਰਹਿ ਗਈ? ਪ੍ਰੈਸ ਦੀ ਆਜ਼ਾਦੀ ਕਿੱਥੇ ਰਹਿ ਗਈ? ਜਿਹੜੇ ਪ੍ਰੈਸ ਦੇ ਵਿੱਚ ਮੈਂ ਇਹ ਮੇਰੀ ਗੱਲ ਸੁਣੋ, ਬਰਜਿੰਦਰ ਸਿੰਘ ਹਮਦਰਦ ਦਾ ਇਹੀ ਕਸੂਰ ਆ ਕਿ ਉਹਨੇ ਕਿਹਾ ਕਿ ਮੈਂ ਤੇਰੀਆਂ ਪੈਸੇ ਲੈ ਕੇ ਇਹ ਨਹੀਂ ਲਾਉਣੀਆਂ ਖਬਰਾਂ, ਉਹਨੇ ਨਹੀਂ ਕਰਨਾ ਤੇ ਉਹ ਜਿਹੜੇ ਕੋਰਟ 'ਚ ਕੀ ਚਲਾਨ ਦੇਣਾ ਚਾਹੀਦਾ। ਕਿ ਕੀ ਗੱਲ ਕਿ ਇੰਨੇ ਚਿਰ ਦੀ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤਾ, ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਨੂੰ ਹੀ ਰੱਖਿਆ ਤੇ ਉੱਥੇ ਹੋਰ ਪੈਸੇ ਦੇ ਕੇ ਜੰਗੇ ਆਜ਼ਾਦੀ ਨੂੰ ਇਹਦੇ ਤੋਂ ਹੀ ਲਾ ਲਓ ਕਿ ਜਿਹੜੇ ਕਹਿੰਦੇ ਸੀ ਅਸੀਂ ਭਗਤ ਸਿੰਘ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਦੇਸ਼ ਭਗਤਾਂ ਦੀ ਯਾਦਗਾਰ ਬਣ ਰਹੀ ਆ ਤੇ ਉਸ ਯਾਦਗਾਰ ਨੂੰ ਅੱਗੇ ਵਧਾਉਣ ਦੀ ਬਜਾਏ ਉਹਨਾਂ ਬੰਦਿਆਂ 'ਚ ਡਰ ਔਰ ਸਹਿਮ ਪੈਦਾ ਕਰਕੇ ਅੱਜ ਉੱਥੇ ਜਿੰਦਰੇ ਮਾਰੇ ਗਏ ਨੇ ਔਰ ਉਹ ਜਿਹੜੀ ਜੰਗੇ ਆਜ਼ਾਦੀ ਮੈਮੋਰੀਅਲ ਉਹ ਬੰਦ ਪਿਆ, ਉਹਨੂੰ ਕੌਣ ਖੋਲ੍ਹੇਗਾ?
ਰੰਧਾਵਾ ਸਾਹਿਬ, ਆਪਣਾ ਗੁਰਦਾਸਪੁਰ 'ਚ ਤੁਸੀਂ ਕਿਹਦੇ ਨਾਲ ਆਪਣਾ ਮੁਕਾਬਲਾ ਸਮਝਦੇ ਹੋ? ਦੋ ਤਿੰਨ ਪਾਰਟੀਆਂ
ਯਾਰ, ਇਹ ਤੇ ਮੈਂ ਬਾਠ ਤੈਨੂੰ ਉਦੋਂ ਵੀ ਕਿਹਾ ਸੀ, ਤੇਰਾ ਯਾਰ ਵੀ ਚਲਾ ਗਿਆ, ਨਾ ਉਹਦੇ ਪਿੱਛੇ ਕੋਈ ਤੇ ਨਾ ਆਪ ਦੇ ਪਿੱਛੇ ਕੋਈ, ਠੀਕ ਹੈ ਕਿ ਨਹੀਂ? ਹੁਣ ਤੂੰ ਦੱਸ ਦੇ ਕਿਹਦੇ ਨਾਲ ਮੁਕਾਬਲਾ, ਆਪਾਂ ਜਿੱਤਾਂਗੇ ਜ਼ਰੂਰ।
ਠੀਕ ਹੈ ਜੀ।
ਹਾਂ।
ਜਿੱਤ ਜ਼ਰੂਰ ਕਰਾਂਗੇ। 1000%।
ਮੇਰੀ ਗੱਲ ਸੁਣ ਯਾਰ, ਅੱਜ ਮੈਂ ਫਤਿਹਗੜ੍ਹ ਆਇਆ, ਮੇਰਾ ਆਪਣਾ ਪੁਰਾਣਾ ਹਲਕਾ। ਬਾਜਵਾ ਸਾਹਿਬ ਨੇ ਜਿਹੜੇ ਜਿੰਨੇ ਕੰਮ ਕੀਤੇ, ਮੈਂ ਤੁਹਾਡੇ ਸਾਹਮਣੇ ਕਿੰਨੇ ਕੰਮ ਬਾਠ ਸਾਹਿਬ ਗਿਣਾ ਦਿੱਤੇ ਨੇ। ਆਮ ਆਦਮੀ ਪਾਰਟੀ ਇੱਕ ਕੰਮ ਨਹੀਂ ਗਿਣਾ ਸਕਦੀ। ਇਹਨਾਂ ਪੁੱਛੋ ਕਿ ਪ੍ਰਧਾਨ ਮੁੱਖ ਮੰਤਰੀ ਨੇ ਕੱਲ੍ਹ ਆਉਣਾ ਨਾ, ਉਹਨੂੰ ਜੇ ਕਿਤੇ ਖਲੋ ਜੇ, ਉਹ ਪਹਿਲੀ ਗੱਲ ਤਾਂ ਇੰਟਰਵਿਊ ਨਹੀਂ ਦਿੰਦਾ, ਉਹ ਦੂਰੋਂ ਹੀ ਹੱਥ ਹਿਲਾਉਂਦਾ ਤੇ ਉਹਦੇ ਲਾਗੇ ਨੇੜੇ ਜਾਣ ਵੀ ਨਹੀਂ ਕੋਈ ਜਾਂਦਾ। ਜਿਹੜੇ ਬੰਦੇ ਮੈਂ ਇੱਕ ਚੀਜ਼ ਜ਼ਰੂਰ ਕਰਿਓ ਕਿ ਕੱਲ੍ਹ ਉਹਦੀ ਨਾ ਫੋਟੋ ਜ਼ਰੂਰ ਲਿਓ ਤੇ ਬਾਅਦ ਚ ਆਇਡੈਂਟੀਫਾਈ ਕਰਿਓ ਕਿ ਇਹਦੇ ਚ ਪਬਲਿਕ ਦੇ ਕਿੰਨੇ ਤੇ ਪੁਲਿਸ ਦੇ ਕਿੰਨੇ। 1000 ਬੰਦਾ ਉਹਦੇ ਦੁਆਲੇ ਪੁਲਿਸ ਦਾ ਲਾ ਦਿੰਦੇ ਆ ਤੇ ਉੱਥੇ ਕੀ ਕੈਮਰਾ ਉਹਦਾ ਫੋਕਸ ਹੁੰਦਾ ਤੇ ਤੁਸੀਂ ਪਿਛਲੇ ਪਾਸੇ ਵੇਖਿਓ ਕਿ ਪਿੱਛੇ ਕਿੰਨੇ ਬੰਦੇ ਨੇ। ਕੱਲ੍ਹ Fathegarh churian ਵਾਲੇ ਅਗਲੀ ਗੱਡੀ ਤੇ ਨਾ ਕੈਮਰਾ ਰੱਖਿਓ, ਸਭ ਤੋਂ ਲਾਸਟ ਜਿਹੜਾ ਉੱਥੇ ਕੈਮਰਾ ਲੈ ਕੇ ਜਾਓ ਕਿ ਇਹਦੇ ਮਗਰ ਬੰਦੇ ਕਿੰਨੇ ਨੇ, ਫੇਰ ਪਤਾ ਲੱਗੂ ਪਪੂਲੈਰਿਟੀ ਦਾ।
ਠੀਕ ਹੈ।